ਵੀਡੀਓ 'ਚ ਦਿਸ ਰਿਹਾ ਨੌਜਵਾਨ ਸਤਪਾਲ ਹੈ। ਇਹਦਾ ਪਿੰਡ ਚੱਕ ਵਜੀਦਾ ਹੈ, ਜਲਾਲਾਬਾਦ ਦੇ ਕੋਲ ਹੈ। ਇਸ ਨੌਜਵਾਨ ਨੇ ਇੱਕ ਨਵਾਂ ਮਾਰਕਾ ਮਾਰਿਆ ਹੈ ਕਿ ਮੋਬਾਈਲ ਫੋਨ ਦੇ ਜ਼ਰੀਏ ਇੱਕ ਮਿਸ ਕਾਲ ਮਾਰੋ ਤੇ ਸ਼ਟਰ ਖੁੱਲ੍ਹ ਜਾਂਦਾ ਹੈ, ਇੱਕ ਮਿਸ ਕਾਲ ਮਾਰੋ ਸ਼ਟਰ ਬੰਦ ਹੋ ਜਾਂਦਾ ਹੈ। ਬਹੁਤ ਲੰਮੀ ਮਿਹਨਤ ਕੀਤੀ ਹੈ। ਦੱਸਦਾ ਕਿ 6-7 ਮਹੀਨੇ ਮੈਂ ਇਹਦੇ ਤੇ ਲਾਏ ਨੇ ਤੇ ਤਾਂ ਜਾ ਕੇ ਕਿਤੇ ਸਫਲਤਾ ਹਾਸਲ ਹੋਈ ਹੈ। ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸਮਰਸੀਬਲ ਪੰਪ ਤੇ ਮੋਟਰਾਂ ਦਾ ਇਹ ਮਕੈਨਿਕ ਸਤਪਾਲ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਅਸੀਂ ਬਕਾਇਦਾ ਤੌਰ ਦੇ ਉੱਤੇ ਉਸ ਦੀ ਇਸ ਖੋਜ ਨੂੰ ਦੇਖਣ ਗਏ। ਜੋ ਕੁਝ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇਸ ਦੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਹੈ। ਇੱਕ ਮੋਟਰ ਜਿਹੜੀ ਪੁਰਾਣੀ ਸੀ, ਉਸ ਨੂੰ ਇਸ ਨੇ ਇਸ ਤਰੀਕੇ ਨਾਲ ਵਰਤਿਆ ਕਿ ਮਿਸ ਕਾਲ ਮਾਰੋ ਤੇ ਸ਼ਟਰ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ। ਇੱਕ ਮਿਸ ਕਾਲ ਮਾਰ ਦਿਓ ਤੇ ਨਾਲ ਜਿਹੜਾ ਸ਼ਟਰ ਹੈ ਉਹ ਬੰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕਾਫੀ ਮਿਹਨਤ ਕਰਨੀ ਪਈ। ਮਸ਼ੀਨ ਦੀ ਸਪੀਡ ਸਲੋ ਕਰਨ ਦੇ ਵਾਸਤੇ, ਮੋਟਰ ਨੂੰ ਸਲੋ ਕਰਨ ਦੇ ਵਾਸਤੇ ਇਹਨੇ ਕਈ ਕੋਸ਼ਿਸ਼ਾਂ ਕੀਤੀਆਂ ਤੇ ਤਾਂ ਜਾ ਕੇ ਕਿਤੇ ਇਸ ਦੀ ਇਹ ਮਿਹਨਤ ਹੈ ਜਿਹੜੀ ਉਸ ਨੂੰ ਫਲ ਲੱਗਿਆ। ਦੱਸਦਾ ਹੈ ਕਿ 60-70 ਹਜ਼ਾਰ ਰੁਪਏ ਤੋਂ ਵੱਧ ਇਹਨੇ ਖਰਚ ਕੀਤਾ, ਪਰ ਖੋਜ ਤਾਂ ਖੋਜ ਹੈ ਜੀ, ਉਸ ਨੂੰ ਖੁਸ਼ ਆਮਦੀਦ ਆਖਣਾ ਬਣਦਾ ਹੈ। ਅੱਜ ਪਿੰਡ ਵਾਸੀ ਇਸ ਦੇ ਇਸ ਕੰਮ ਦੇ ਉੱਤੇ ਮਾਣ ਕਰਦੇ ਹੈ, ਇਸ ਖੋਜ ਦੇ ਉੱਤੇ ਮਾਣ ਕਰਦੇ ਹੈ। ਮੋਟਰਾਂ ਦਾ ਮਕੈਨਿਕ 8ਵੀਂ ਪਾਸ ਇਹ ਨੌਜਵਾਨ ਹੁਣ ਚਾਹੁੰਦਾ ਹੈ ਕਿ ਕੁਛ ਨਾ ਕੁਛ ਉਸ ਦਾ ਸਹਿਯੋਗ ਮਿਲੇ, ਦੁਨੀਆ ਦੇ ਵਿੱਚ ਉਸ ਦੀ ਇਸ ਖੋਜ ਨੂੰ ਮਾਨਤਾ ਮਿਲੇ। ਇੱਕ ਗੱਲ ਹੋਰ ਇਹਨੇ ਵਧੀਆ ਕੀਤੀ ਹੋਈ ਹੈ ਕਿ ਜਿਹੜਾ ਸ਼ਟਰ ਜਦੋਂ ਖੁੱਲ੍ਹਣ ਲੱਗਦਾ ਜਾਂ ਬੰਦ ਹੋਣ ਲੱਗਦਾ, ਹੂਟਰ ਲੱਗਦਾ, ਦੂਰੋਂ ਪਤਾ ਲੱਗ ਜਾਂਦਾ ਕਿ ਦੁਕਾਨ ਦਾ ਸ਼ਟਰ ਖੁੱਲ੍ਹ ਰਿਹਾ ਜਾਂ ਬੰਦ ਹੋ ਰਿਹਾ। ਤੇ ਇਹ ਵੀ ਦੱਸਦਾ ਇਹ ਕਿ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਬੈਠੇ ਤੁਸੀਂ ਇਸ ਮੋਬਾਈਲ ਦੇ ਉੱਤੇ ਇਸ ਤਰੀਕੇ ਦੇ ਨਾਲ ਕਾਲ ਕਰੋ ਤੇ ਫਿਰ ਸਿੱਧੀ ਜਿਹੜੀ ਜਦੋਂ ਮਿਸ ਕਾਲ ਵੱਜਣੀ ਹੈ ਉਸ ਨੰਬਰ ਤੇ, ਜਿਹੜਾ ਸਿਮ ਉਸ ਨੇ ਮੋਟਰ ਦੇ ਨਾਲ ਇਸ ਆਪਣੇ ਪ੍ਰੋਜੈਕਟ ਦੇ ਵਿੱਚ ਲਾਇਆ ਹੋਇਆ, ਉਸ ਦੇ ਜ਼ਰੀਏ ਫਿਰ ਇਹ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਰਿਲੇ ਅੱਗੇ ਕਮਾਂਡ ਦਿੰਦੀ ਹੈ ਤੇ ਉਸ ਕਮਾਂਡ ਦੇ ਵਿੱਚੋਂ ਸ਼ਟਰ ਖੁੱਲ੍ਹਣਾ ਤੇ ਬੰਦ ਹੋਣਾ ਆਪਣੇ ਆਪ ਸ਼ੁਰੂ।
ਹਾਂਜੀ ਮੈਂਬਰ ਸਾਹਿਬ।
ਮੈਂ ਗੁਰਦਾਸ ਸਿੰਘ, ਮੈਂਬਰ ਪੰਚਾਇਤ ਪਿੰਡ ਚੱਕ ਵਜੀਦਾ। ਅੱਜ ਜੋ ਹੈ ਇਹ ਹਜੂਮ ਇਕੱਠਾ ਹੋਇਆ ਹੈ, ਇਸ ਬਾਰੇ ਤੁਹਾਨੂੰ ਥੋੜ੍ਹਾ ਦੱਸਣ ਲੱਗਿਆ। ਇਹ ਸਾਡੇ ਪਿੰਡ ਦਾ ਮੁੰਡਾ ਸਤਪਾਲ ਸਿੰਘ, ਜੋ ਇੱਕ ਮਿਸਤਰੀ ਦਾ ਕੰਮ ਕਰਦਾ ਸੀ, ਉਸ ਨੇ ਇੱਕ ਅਲੱਗ ਤਰ੍ਹਾਂ ਦੀ ਖੋਜ ਕੀਤੀ ਹੈ। ਉਹ ਖੋਜ ਹੈ ਇੱਕ ਸ਼ਟਰ ਨੂੰ ਔਨ ਆਫ ਕਰਨ ਦੀ। ਆਪਾਂ ਪਹਿਲਾਂ ਸੁਣਿਆ ਹੋਵੇਗਾ ਰਿਮੋਟ 'ਤੇ ਤਾਂ ਆਮ ਹੋ ਜਾਂਦੇ ਹੈਗੇ ਆ ਪ੍ਰੋਜੈਕਟ। ਇਸ ਨੇ ਮੁੰਡੇ ਨੇ ਇੱਕ ਅਲੱਗ ਤਰ੍ਹਾਂ ਦੀ ਖੋਜ ਕੀਤੀ, ਜੋ ਮੋਬਾਇਲ ਦੇ ਮਿਸ ਕਾਲ ਕਰਨ 'ਤੇ ਸ਼ਟਰ ਆਪਣੇ ਆਪ ਲੋਕ ਹੋ ਜਾਂਦਾ, ਆਪਣੇ ਆਪ ਖੁੱਲ੍ਹ ਜਾਂਦਾ।
ਇਹ ਅੱਜ ਜਿਹੜਾ ਆਪਣਾ ਉਹਨੇ ਖੋਜ ਕੀਤੀ, ਇਸ ਖੋਜ ਦੇ ਤਹਿਤ ਅੱਜ ਆਪਣਾ ਦੇਖੋ ਕਿੰਨੇ ਹੈ ਆਪਣਾ ਝੂਮ ਇਕੱਠਾ ਸਾਰਾ ਪਿੰਡ। ਸਾਨੂੰ ਇਸ ਮੁੰਡੇ ਤੇ ਮਾਣ ਹੈ, ਇਹਨੇ ਆਪਣਾ ਨਾਂ ਤਾਂ ਰੋਸ਼ਨ ਕੀਤਾ, ਨਾਲ ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਹੈ।
ਕਿੰਨਾ ਪੜ੍ਹਿਆ ਹੋਇਆ ਜੀ ਇਹ ਮੁੰਡਾ?
ਇਹ ਮੁੰਡਾ ਜੀ 8 ਪੜ੍ਹਿਆ ਹੋਇਆ ਹੈ, ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਪੈਸੇ ਦੀ ਕਮੀ ਕਾਰਨ ਇਹ ਅੱਗੇ ਨਹੀਂ ਪੜ੍ਹ ਸਕਿਆ ਤੇ ਇਸ ਨੇ ਆਪਣਾ ਰੋਜ਼ਗਾਰ ਸ਼ੁਰੂ ਕਰਨ ਵਾਸਤੇ ਇੱਕ ਮਿਸਤਰੀ ਦਾ ਕੰਮ ਸਿੱਖਿਆ, ਜੋ ਕੰਮ ਸ਼ੁਰੂ ਕੀਤਾ। ਮਿਸਤਰੀ ਦੇ ਕੰਮ ਤੋਂ ਅੱਗੋਂ ਇਸ ਨੂੰ ਇਹ ਸੋਚਿਆ ਵੀ ਕੋਈ ਨਾ ਕੁਝ ਅੱਗੇ ਕੀਤਾ ਜਾਵੇ। ਜੋ ਮੈਂ ਪੜ੍ਹ ਨਹੀਂ ਸਕਿਆ ਤਾਂ ਚਲੋ ਮਿਸਤਰੀ ਦੇ ਕੰਮ ਵਿੱਚ ਕੋਈ ਇਹੋ ਜਿਹਾ ਕੰਮ ਕਰਕੇ ਆਪਣਾ ਨਾਂ ਰੋਸ਼ਨ ਕਰਾਂ।